ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਦੋਦਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਤੇ ਤਹਿਸੀਲ ਵੀ ਇਸ ਪਿੰਡ ਦੀ ਸ਼੍ਰੀ ਮੁਕਤਸਰ ਸਾਹਿਬ ਹੀ ਆ। ਤੇ ਬਾਈ ਜੀ ਹਰਾਂ ਦਾ ਜਿਹੜਾ ਘਰ ਆ ਉਹ ਕੌਣੀ ਵਾਲੇ ਰੋਡ ਤੇ ਆ, ਸੇਮ ਨਾਲੇ ਦੇ ਬਿਲਕੁਲ ਨਾਲ ਆ ਢਾਣੀ। ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਦੋਸਤੋ ਚੰਗੇ ਪਸ਼ੂ ਪਾਲਣ ਦਾ ਕੰਮ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਪੰਜਾਬ ਵਾਲੀ ਦੂਜਾ ਸੂਆ ਗੱਭਣ ਜਰਸੀ ਹੈ ਜਿਹੜੀ ਕਿ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ। ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ ਪੀਬੀ ਤੀਹ, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ। ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਵੇਖ ਰਹੇ ਆ ਸੁਖਰਾਜ ਭੋਮਾ ਰਾਮ, ਉਹਨੂੰ ਵੀ ਫੋਲੋ ਕਰੋ। ਤੇ ਆਓ ਦੋਸਤੋ, ਲੈਂਦੇ ਆ ਸਾਰੀ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਲਾਭ ਸਿੰਘ ਹੈ ਜੀ।
ਲਾਭ ਸਿੰਘ। ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਬਾਈ ਜੀ।
ਸਤਾਨਵੇਂ ਅੱਠ ਪੰਦਰਾਂ ਚੌਂਤੀ ਤਿੰਨ ਚੌਂਤੀ ਤਿੰਨ ਸੌ ਤੇਰਾਂ ਜੀ।
ਸਤਾਨਵੇਂ ਅੱਠ ਸੌ ਪੰਦਰਾਂ ਚੌਂਤੀ ਤਿੰਨ ਸੌ ਤੇਰਾਂ।
ਹਾਂਜੀ।
ਤੇ ਵੈੜ ਆਪਣੇ ਘਰ ਦੀ ਹੈ ਜੀ ਇਹ?
ਇਹ ਬਾਈ ਜੀ ਘਰ ਦੀ ਹੈ ਜੀ ਆਪਣੀ।
ਠੀਕ ਆ। ਤੇ ਦੂਜਾ ਸੂਆ ਸੂੰਦੀ ਹੈ ਜੀ?
ਦੂਜੇ ਸੂਏ ਜੀ।
ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਬਾਈ ਅਜੇ ਪੰਜ ਦਿਨ ਰਹਿੰਦੇ ਆ ਜੀ ਇਹ ਦਿਨ ਪੂਰੇ।
ਪੰਜ ਦਿਨ।
ਹਾਂਜੀ।
ਤੇ ਸੀਮਨ ਬਾਈ ਕਿਹੜਾ ਲੱਗਿਆ ਇਹਦੇ?
ਸੀਮਨ ਬਾਈ ਇਹਦੇ ਡੈਨਮਾਰਕ ਦਾ ਲੱਗਿਆ।
ਤੇ ਕਿੰਨਾ ਕੁ ਦੁੱਧ ਕੱਢਿਆ ਨੇ ਪਹਿਲੇ ਸੂਏ ਬਾਈ?
ਇਹਨੇ ਬਾਈ ਜੀ ਤੇਰਾਂ ਤੋਂ ਚੌਦਾਂ ਲੀਟਰ ਦਿੱਤਾ ਜੀ।
ਠੀਕ ਹੈ ਜੀ। ਲਓ ਵੀ ਸੱਜਣੋ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਪੰਜਾਬ ਵਾਲੀ ਜਰਸੀ ਆ ਪਿਓਰ, ਦੇਖ ਸਕਦੇ ਹੋ ਤੁਸੀਂ। ਮੱਥੇ 'ਚ ਬੱਲ ਆ ਤੇ ਕੰਨਾਂ ਦੇ ਵਿੱਚ ਵਾਲ ਆ, ਵੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੰਘਣੇ ਆ ਤੇ ਗੋਲ ਕੰਨ ਦੀ ਆ ਦੋਸਤੋ। ਤੇ ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਬਹੁਤ ਸਾਫ਼ ਥਣ ਆ, ਬਹੁਤ ਸੋਹਣਾ ਮੁੱਠੀ ਦੀ ਚੁਆਈ ਵਾਲਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾਉਣੇ ਆ। ਹਵਾਨਾ ਹਫਤੇ ਦੇ ਮੁਤਾਬਕ ਤੁਸੀਂ ਦੇਖ ਲਿਓ ਵੀ ਉਸ ਹਿਸਾਬ ਨਾਲ। ਲਓ ਵੀ ਦੂਜੇ ਪਾਸੇ ਤੋਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ। ਵਿੱਥ ਚੰਗੀ ਆ ਦੋਸਤੋ ਤੇ ਥਣਾਂ ਦਾ ਸਾਈਜ਼ ਵੀ ਚੰਗਾ ਹੈ। ਤੇ ਮਿਲਕ ਵੇਨ ਨਹੀਂ ਵੀ ਨਜ਼ਰ ਮਾਰ ਲਓ ਇਧਰ। ਚੰਗਾ ਕੱਦ ਕਾਠ ਆ, ਤੋਰ ਕੇ ਤੁਹਾਨੂੰ ਦਿਖਾਵਾਂਗੇ ਦੋਸਤੋ। ਤੇ ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਸਾਰੀ ਜੱਜਮੈਂਟ ਆ ਜਾਣੀ ਆ। ਰੀੜ੍ਹ ਦੀ ਹੱਡੀ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਿੱਧੀ ਆ। ਤੇ ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਆ ਜਾਣੀ ਆ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਹਵਾਨੇ ਦੀ ਬਿਲਕੁਲ ਪੱਧਰੀ ਆ ਤੇ ਢਿੱਲ ਹਜੇ ਹਵਾਨੇ 'ਚ ਪਈ ਆ। ਪੰਜ ਸੱਤ ਦਿਨ ਹਜੇ ਲੈਂਦੀ ਆ, ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰ ਲਿਓ। ਆ ਕੇ ਦੇਖੋਗੇ ਵੈੜ ਤੁਹਾਡੇ ਪਸੰਦ ਆਊਗੀ ਦੋਸਤੋ।
ਬੋਲ ਗਏ ਬਾਈ ਜੀ।
ਬਸ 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 ਬੰਨ ਦਿਓ। ਤੇ ਕੱਦ ਕਾਠ ਚੰਗਾ ਦੋਸਤੋ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਬਾਈ ਹੱਥ ਮਾਰ ਰਿਹਾ, ਬਿਲਕੁਲ ਨਹੀਂ ਹਲਦੀ, ਸੀਲ ਸਲੱਗ ਬਹੁਤ ਆ ਕਰਮਾਂ ਵਾਲੀ। ਕਿਸੇ ਬੱਚਿਆਂ ਵਾਲੇ ਦੇ ਘਰੇ ਜਿਵੇਂ ਕੋਈ ਵਾਰੀ ਪਸ਼ੂ ਗਰਮ ਨਾ ਹੋਵੇ, ਠੰਡਾ ਪਸ਼ੂ ਬੱਚਿਆਂ ਵਾਲੇ ਦੇ ਘਰੇ ਠੀਕ ਆ। ਜੇ ਕਿਸੇ ਨੇ ਲੈਣੀ ਆ ਦੋਸਤੋ, ਸੀਲ ਸਲੱਗ ਆ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਬਾਈ ਜੀ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ ਬਾਈ। ਲਓ ਵੀ ਸੱਜਣੋ, ਜਿਸ ਵੀ ਕਿਸੇ ਮੇਰੇ ਵੀਰ ਨੂੰ ਇਹ ਵੈੜ ਪਸੰਦ ਆਉਂਦੀ ਆ, ਦੂਜਾ ਸੂਆ, ਸਾਰੀ ਡਿਟੇਲ ਬਾਈ ਤੋਂ ਆਪਾਂ ਲੈ ਲਈ ਆ ਤੇ ਨੰਬਰ ਬਾਈ ਦਾ ਆਪਾਂ ਸਕਰੀਨ ਤੇ ਪਾਤਾ। ਇਸ ਨੰਬਰ ਤੇ ਤੁਸੀਂ ਬਾਈ ਜੀ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਜਲਦੀ ਮਿਲਦੇ ਆ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।